ਹੈਲੋ ਜੀ, ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਸਰਦੀਆਂ ਵਾਲੇ ਮੋਟੇ ਸੂਟ ਦੀ ਕਟਾਈ ਬਾਰੇ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਪ੍ਰਿੰਟ ਵਾਲੇ ਸੂਟ ਆਉਂਦੇ ਨੇ ਨਾ, ਇਹ ਮੈਚਿੰਗ ਸੂਟ ਆ ਜੀ। ਆਹ ਇਹਦੀ ਸਲਵਾਰ ਦਾ ਕੱਪੜਾ, ਆਹ ਕਮੀਜ਼ ਦਾ। ਜਿਹੜੇ ਇਸ ਤਰ੍ਹਾਂ ਦੇ ਪ੍ਰਿੰਟ ਵਾਲੀ ਕਮੀਜ਼ ਆਉਂਦੇ ਨੇ, ਇੱਕ ਤਾਂ ਵੀਰੇ ਉਹਨਾਂ 'ਚ ਜ਼ਰੂਰ ਦੇਖਿਆ ਕਰੋ, ਇੱਕ ਤਾਂ ਕਾਣ ਬਹੁਤ ਜ਼ਿਆਦਾ ਆਉਂਦਾ ਹੈ ਨਾ। ਇੱਕ ਨਾ ਕਈ ਜਿਹੜੇ ਸ਼ੁਰੂਆਤ ਕਰਦੇ ਨੇ, ਕੱਪੜਾ ਹਜੇ ਬਣਾਉਣਾ ਸ਼ੁਰੂ ਕਰਦੇ ਨੇਗੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਫਲਾਵਰ, ਕਈ ਵਾਰ ਗਲੇ ਦੀ ਹੁੰਦੀ ਆ ਆਪਣੇ ਇੱਧਰ ਹੈ ਨਾ, ਸਾਪਾ ਇਹ 'ਚ ਗਲੇ ਦਾ ਹੈ ਨਹੀਂ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਕਿੱਥੋਂ ਇਹਦਾ ਅੱਧ ਲੈਣਾ, ਫਲਾਵਰ ਇੱਕ ਸਾਈਡ ਆਊ ਜਾਂ ਵਿਚਾਲੇ ਆਊਗਾ। ਉਹਦਾ ਤਰੀਕਾ ਆਪਾਂ ਤੁਹਾਨੂੰ ਸਾਰਾ ਸਮਝਾਵਾਂਗੇ ਤੇ ਇਹਦੀ ਸਾਰੀ ਕਟਾਈ ਦੱਸਾਂਗੇ, ਕਿੰਨੀ ਕਮੀਜ਼ ਦੀ ਲੈਂਥ ਆ ਤੇ ਕਿੰਨੀ ਇਹਨਾਂ ਦੀ ਬ੍ਰੈਸਟ ਆ, ਸਾਰਾ ਕੁਝ ਆਪਾਂ ਉਹ ਦੱਸਾਂਗੇ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਪਹਿਲਾਂ ਤਾਂ ਇਹਦਾ ਸੂਟ ਦਾ ਲੰਬਾਈ ਜ਼ਰੂਰ ਨਾਪ ਲੈਣੀ ਆ। ਆਪਣੇ ਕੋਲ ਕਸਟਮਰ ਦੀ ਕਮੀਜ਼ ਦੀ ਲੰਬਾਈ ਆ ਜੀ 44 ਇੰਚ ਰੱਖਣੀ ਆ। ਹੁਣ ਆਪਾਂ ਇਹ ਨਾਪਣਾ ਜ਼ਰੂਰ ਕਿਰਾਂ, ਬਾਅਦ ਚ ਕਟਾਈ ਕਰਨੀ ਆ ਤੁਸੀਂ। ਨਾਲ ਤਾਂ ਸਲਵਾਰ ਦਾ ਕੱਪੜਾ ਦੇਖ ਲਿਆ ਕਰੋ ਕਿੰਨਾ, ਨਾਲੇ ਇਹਦਾ ਆਹ ਚੀਜ਼ ਛੱਡ ਕੇ, ਜਿਵੇਂ ਕਿ ਬਾਰਡਰ ਇਹਦਾ ਦਿੱਤਾ ਹੋਇਆ ਜਿਹੜਾ ਮੋੜਨ ਨੂੰ, ਤਰਪਾਈ ਕਰਨ ਨੂੰ, ਇਹ ਚੀਜ਼ ਛੱਡ ਕੇ ਨਾ ਇੱਥੋਂ ਇੰਚੀ ਟੇਪ ਪਾ ਕੇ ਇੱਥੇ ਇਹਨਾਂ ਦਾ ਕੱਟ ਵਾਲੀ ਲਾਈਨ ਬਣਾਈ ਹੁੰਦੀ ਆ ਇੱਦਾਂ, ਤੇ ਵੀ ਪਤਾ ਲੱਗਦਾ ਵੀ ਇਹ ਇੱਧਰਲਾ ਪੀਸ ਆ, ਇਹ ਇੱਧਰਲਾ। ਉਹਦੇ ਤੱਕ ਤੁਸੀਂ ਇੱਦਾਂ ਨਾਪ ਲਓ। ਇਹ ਆਪਣੇ ਕੋਲੇ 47 ਆ, ਵਧੀਆ ਬਣੂਗਾ। ਪਿਛਲੇ ਪੀਸ ਦਾ ਵੀ, ਬੈਕ ਦਾ ਵੀ ਦੇਖ ਲਓ। ਇੱਕ ਦੋ ਵਾਰੀ ਪੀਸਾਂ 'ਚ ਹੋਇਆ ਜੀ, ਬੈਕ ਪੀਸ ਘੱਟ ਆ ਜਾਂਦਾ। ਆਹ ਦੇਖੋ ਜੀ, ਇੱਥੇ ਜੋੜ ਜਿਹਾ ਬਣਾ ਕੇ ਬਣਾਇਆ ਹੁੰਦਾ, ਜਮਾ ਬਿਲਕੁਲ ਪਤਾ ਲੱਗਦਾ ਵੀ ਆਹ ਅੱਗੇ ਵਾਲਾ ਪੀਸ ਆ। ਲਓ ਜੀ, 46 ਆ ਦੇ ਇੱਧਰ ਆ ਦੇਖੋ ਜੀ, ਘੱਟ ਆ ਗਿਆ, 46 ਆਇਆ, ਉਧਰ 47 ਆਇਆ ਆਪਣੇ ਕੋਲੇ। ਇੱਧਰ ਸਵਾ 46, ਉਧਰ ਪੂਰਾ 47 ਆ। ਜ਼ਰੂਰ ਨਾਪਣਾ ਜੀ ਇਹ ਚੀਜ਼ਾਂ ਆਪਾਂ। ਤੇ ਹੁਣ ਤੁਹਾਨੂੰ ਆਪਾਂ ਦੱਸਦੇ ਆ ਵੀ ਇਹਦਾ ਹਾਫ ਕਿਵੇਂ ਕਰਨਾ, ਜਦੋਂ ਆਪਣੇ ਕੋਲੇ ਗਲੇ ਤੇ ਕਢਾਈ ਪ੍ਰਿੰਟ ਕੁਛ ਨਹੀਂ ਹੈਗਾ ਗਾ। ਇਹਦਾ ਹਾਫ ਵੀ ਨਾ, ਇੱਕ ਤਾਂ ਤੁਹਾਨੂੰ ਇੱਕ ਤਰੀਕਾ ਦੱਸਦੇ ਆ। ਇੱਥੇ ਬਾਜੂ 'ਚ ਦਿਖਾ ਪਤਲੇ ਦਿੱਤੇ ਹੁੰਦੇ ਨੇ, ਇੱਥੇ ਆਹ ਮੋਟੀਆਂ ਚੀਜ਼ਾਂ ਨੇ ਪ੍ਰਿੰਟ, ਇੱਥੇ ਹਲਕਾ ਦਿੱਤਾ ਹੁੰਦਾ। ਇੱਥੇ ਨਾ ਇੱਕ ਆ ਜਾਂਦੀ ਆ ਲਾਈਨ, ਭੰਨ ਆ ਜਾਂਦਾ ਗਾ, ਇੱਥੇ ਭੰਨ ਜਿਹਾ ਬਣਾਇਆ ਹੁੰਦਾ, ਉਹਦੇ ਵਿੱਚ ਪਤਾ ਲੱਗਦਾ ਵੀ ਇੱਧਰਲਾ ਪੀਸ ਆਪਣਾ ਬਾਜੂ ਦਾ, ਇੱਧਰਲਾ ਆਪਣਾ ਕਮੀਜ਼ ਦਾ। ਤੇ ਇਹਨਾਂ ਦੀ ਹੁਣ ਕਾਟ ਆ ਜੀ ਆਪਣੇ ਕੋਲੇ 21.5 ਇਹਨਾਂ ਦੀ ਬ੍ਰੈਸਟ ਆ ਤੇ 19.5 ਇਹਨਾਂ ਦੀ ਕਮਰ ਆ ਤੇ ਇਹਨਾਂ ਦੀ ਹਿੱਪ ਹੈਗੀ ਆ 23 ਇੰਚ। ਉਹਦੇ ਨਾਪ ਦੇ ਰਿਕਾਰਡਿੰਗ ਆਪਾਂ ਸੂਟ ਕੱਟਣਾ। ਤੇ ਹਿੱਪ ਆਪਾਂ 23 ਇੰਚ, ਆਪਣੇ ਕੋਲੇ ਹਿੱਪ ਵੱਧ ਆ ਗਈ, 23 ਦੇ ਹਿਸਾਬ ਤੇ ਆਪਾਂ ਕੱਪੜਾ ਲਾਉਣਾ। ਤੇ ਹੁਣ ਇਹ 'ਚ ਕੋਈ ਪਾਈਪਿੰਗ ਵਗੈਰਾ ਕੁਛ ਨਹੀਂ ਪਾਉਣਾ, ਆਪਾਂ 26 ਇੰਚ ਕੱਪੜਾ ਲਾਉਣਾ ਗਾ। ਉਹ ਤੁਹਾਨੂੰ ਆਪਾਂ ਹੁਣ ਦੱਸਦੇ ਹਾਂ। ਇਹ ਜਿਹੜਾ ਆਪਣਾ ਇਹ ਭੰਨ ਬਣਾਇਆ, ਭਾਵੇਂ ਤੁਸੀਂ ਇਧਰ ਅਲੱਗ ਕਰ ਲਓ ਇਹ ਪੀਸ ਜਿਹੜਾ ਇੱਥੇ ਜੁਆਇੰਟ ਆ, ਚਾਹੇ ਇਦਾਂ ਹੀ ਫੋਲਡ ਕਰ ਲਓ। ਆਪਾਂ ਐਂ ਵਸਾ ਲੈਂਦੇ ਹਾਂ ਨਾ। ਇਹ 'ਚ ਹਲਕਾ ਫੁਲਕਾ ਕਾਣ ਵੀ ਹੈ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ ਕਿਵੇਂ ਕੱਢਾਂਗੇ ਆਪਾਂ ਉਹਨੂੰ।
ਇਹ ਆਪਣਾ ਆ ਆਉਂਦੀ ਹੈ ਜੀ ਇਹਨਾਂ ਦੀ ਜੁਆਇੰਟਿੰਗ ਲਾਈਨ, ਇਹ ਇੱਥੇ ਤੱਕ ਆਪਾਂ ਇਹਨੂੰ ਸੈੱਟ ਕਰ ਲਾਂਗੇ। ਇਧਰੋਂ ਆਹ ਚੀਜ਼ ਆ ਜਾ ਰਹੀ ਹੈ ਆਪਣੀ। ਲਓ ਜੀ, ਇਹਨਾਂ ਦਾ ਆ ਗਿਆ ਬਾਜੂ ਦਾ ਬਾਰਡਰ ਤੇ ਇੱਥੇ ਤੱਕ ਆਪਾਂ ਸੈੱਟ ਕਰ ਲਿਆ ਇਹਨੂੰ। ਇਧਰੋਂ ਆਪਾਂ ਆਹ ਲਾਈਨ ਇਹ ਤੇ ਮਿਲਾ ਕੇ, ਇਹਦੀ ਥੋੜਾ ਜਿਹਾ ਕਾਣਾ ਹੀ ਮਿਲ ਨਹੀਂ ਰਹੀ, ਜਿਹੜੀਆਂ ਸਹੀ ਹੁੰਦਾ ਨਾ ਪੀਸ ਉਹਨਾਂ ਦੀ ਮਿਲ ਜ਼ਰੂਰ ਜਾਂਦੀ ਆ। ਇਹ ਵੀ ਤੁਹਾਨੂੰ ਆਪਾਂ ਦੱਸਾਂਗੇ ਕਿੱਦਾਂ ਕਿੱਦਾਂ ਆਪਾਂ ਇਹਦੀ ਕਟਾਈ ਕਰਨੀ ਆ। ਅੱਜ ਜੇ ਆਪਾਂ ਉਧਰੋਂ ਮਿਲਾਉਣੇ ਆ ਤਾਂ ਇਧਰੋਂ ਥੋੜਾ ਜਿਹਾ ਫਰਕ ਨਾ ਪੈ ਜੇ, ਬਸ ਠੀਕ ਹੈ ਜੀ। ਆਹ ਚੀਜ਼ ਆਪਾਂ ਹਲਕਾ ਜਿਹਾ, ਕੋਈ ਬਾਹਲਾ ਜ਼ਿਆਦਾ ਨਹੀਂ ਹੈਗਾ। ਆਪਾਂ ਆ ਗਿਆ ਇਹਦੀ, ਚਾਹੇ ਤੁਸੀਂ ਨਹੀਂ ਵੀ ਪਤਾ ਲੱਗਣਾ ਹੁੰਦਾ ਨਾ, ਸਿੱਧਾ ਪਾਸਾ ਰੱਖ ਕੇ ਉਹ ਕਰ ਲਿਆ ਕਰੋ। ਆਪਣੇ ਕੋਲੇ ਆ ਗਿਆ ਜਿੱਥੇ ਤੱਕ ਆਪਾਂ ਇਹਦਾ ਮੋੜਨਾ ਰੱਖਣਾਗਾ ਕਮੀਜ਼, ਉੱਥੋਂ ਲੈ ਕੇ ਆਪਾਂ ਇੰਚ ਟੇਪ ਪਾ ਲਾਂਗੇ। ਹੁਣ ਆਪਾਂ ਉਹਨਾਂ ਦਾ 44 ਤਿਆਰ ਕਰਨਾ, ਦੇਖੋ ਕਮੀਜ਼ ਤੇ ਅੱਗੇ ਆਪਾਂ 1 ਇੰਚ ਵੱਧ ਲਵਾਂਗੇ, ਆਪਾਂ ਰੱਖ ਲਿਆ 45 ਤੇ ਹੁਣ ਆਪਾਂ 45 45 ਦੀਆਂ ਲੈਂਥਾਂ ਲਾ ਲਾਂਗੇ ਇੱਥੇ। ਇੱਦਾਂ ਆਪਾਂ ਇਹਦੀ ਕਟਾਈ ਕਰ ਲਾਂਗੇ। ਹੁਣ ਆਪਾਂ ਨੂੰ ਚਾਹੀਦਾ ਇਹ 26। ਹੁਣ ਆਪਾਂ ਦੇਖਦੇ ਇੱਥੇ 13 13 ਕਿੱਥੇ ਆਉਂਦਾ। ਇਹ ਫੋਲਡ ਹੋ ਗਿਆ, ਦੇਖੋ 13 ਇੱਧਰਲਾ ਪੀਸ ਹੋ ਜੂ, 13 ਉੱਧਰਲਾ, 26 ਦਾ ਹੋ ਜੂ ਇਹ। ਇਸ ਤਰ੍ਹਾਂ ਤੁਸੀਂ ਸਾਰੇ ਕਮੀਜ਼ ਤੇ ਨਿਸ਼ਾਨੀਆਂ ਲਾ ਲੈਣੀਆਂ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ, ਕਿਉਂਕਿ ਜੀ ਸਾਨੂੰ ਵੀ ਥੋੜਾ ਜਿਹਾ ਉਤਸ਼ਾਹ ਜਿਹਾ ਵੱਧਦਾ ਗਾ ਵੀ ਹਾਂ ਆਪਣੀਆਂ ਵੀਡੀਓ ਨੂੰ ਵਧੀਆ ਮੰਨਿਆ ਜਾ ਰਿਹਾ ਤੇ ਤੁਹਾਡੇ ਲਈ ਹੋਰ ਕੁਝ ਚੰਗਾ ਬਣਾਉਣ ਦੀ ਕੋਸ਼ਿਸ਼ ਕਰੀਏ ਵੀ ਤੁਸੀਂ ਵੀ ਇਸ ਤਰ੍ਹਾਂ ਆਪਣਾ ਕੰਮ ਘਰੇ ਬੈਠੇ ਕਰ ਸਕੋ ਜੀ, ਕੁਝ ਨਾ ਕੁਝ ਸਿੱਖ ਸਕੋਗੇ। ਕੋਈ ਵੀ ਲਾ ਲਓ ਜੀ, ਇਨਸਾਨ ਜੰਮਦਾ ਤਾਂ ਕੋਈ ਸਿੱਖਦਾ ਹੀ ਨਹੀਂ ਹੈਗਾ, ਕਿਸੇ ਤੋਂ ਇੱਕ ਦੂਸਰੇ ਤੋਂ ਦੇਖ ਦੇਖ ਹੀ ਆਪਾਂ ਸਮਝ ਸਮਝ ਕੇ ਸਿੱਖਦੇ ਹਾਂ ਜੀ। ਆਹ ਆਪਾਂ ਲਾ ਹੁਣ ਆਪਾਂ ਇਸ ਤਰ੍ਹਾਂ ਹੀ ਦੂਸਰੇ ਪੀਸ ਦੀ ਕਟਾਈ ਕਰ ਲਾਂਗੇ, ਬੈਕ ਪੀਸ ਦੀ। ਇਹਦੀ ਵੀ ਦੇਖ ਤੁਸੀਂ ਆਹ ਪੰਨਾ ਆ ਗਿਆ। ਜੇ ਆਪਣੇ ਕੋਲ ਇਧਰ ਗਲੇ ਦਾ ਪ੍ਰਿੰਟ ਹੁੰਦਾ ਫਿਰ ਤਾਂ ਆਪਾਂ ਹਾਫ ਉੱਥੋਂ ਕਰਨਾ ਸੀਗਾ, ਉਹਦਾ ਸੈਂਟਰ ਕਰਨਾ ਸੀ। ਹੁਣ ਆਪਾਂ ਸੈਂਟਰ ਇਹਦਾ ਇੱਥੋਂ ਲੈ ਲੈਣਾ, ਫਿਰ ਆਪਾਂ ਨੂੰ ਫਲਾਵਰ ਦਾ ਪਤਾ ਲੱਗ ਜੂ। ਤੁਹਾਨੂੰ ਦੱਸਦੇ ਹਾਂ ਇਹ ਫਲਾਵਰ ਆਪਣਾ ਕਿੱਦਾਂ ਆਇਆ। ਆਪਾਂ ਲੈਂਥ ਲਾ ਲਈਏ, ਫਿਰ ਤੁਹਾਨੂੰ ਖੋਲ ਕੇ ਦਿਖਾਉਣਾ ਇੱਕ ਪੀਸ। ਦੇਖੋ ਜੀ, ਇਹਨਾਂ ਦੀ ਵੀ ਆਪਾਂ ਇੱਦਾਂ ਹੀ ਲੈਂਥ ਲਾਵਾਂਗੇ 45। ਆਹ ਦੇਖੋ ਜਿਵੇਂ ਆਹ ਚੀਜ਼ ਜਾਂਦੀ ਆ, ਹੁਣ ਤੁਹਾਨੂੰ ਆਪਾਂ ਇਹ ਚੀਜ਼ ਆਪਣੀ ਇੱਥੋਂ ਆਈ ਆਊਗੀ, ਇਹਨੂੰ ਆਪਾਂ ਇਸ ਤਰ੍ਹਾਂ ਸਿੱਧੀ ਕਰ ਲਾਂਗੇ ਥੋੜ੍ਹਾ ਜਿਹਾ। ਇੱਥੋਂ ਲੈ ਕੇ ਆਪਾਂ 45 45 ਦਾ ਪੀਸ ਲੈਤਾ ਸੀ ਆਪਾਂ, ਤਿੰਨ ਥਾਵਾਂ ਜ਼ਰੂਰ ਨਾਪ ਲੈਣਾ ਤੁਸੀਂ। ਹੁਣ ਆਪਾਂ ਆਹ ਚੀਜ਼ ਜਿਹੜੀ ਵੱਧ ਆ ਉਹਦੀ ਸੇਧ ਨੂੰ ਲਿਆਵਾਂਗੇ ਕਿਰਾਂ, ਉਧਰੋਂ ਤੁਹਾਨੂੰ ਮੈਂ ਫੇਰ ਦੱਸਦੀ ਹਾਂ ਵੀ ਇਹਦੀ ਆਪਾਂ ਸੈਟਿੰਗ ਕਿਵੇਂ ਕਰਾਂਗੇ। ਆ ਇੱਥੇ ਆਉਂਦਾ ਸੀ 45, ਇਹਨੂੰ ਆਪਾਂ ਕਿਰਾਂ ਇੱਥੇ ਲੈ ਲਿਆ। ਹੁਣ ਆਪਾਂ ਲਾਉਣੀ ਆ ਉਸ ਤਰ੍ਹਾਂ ਹੀ 13 13 ਦੀ ਨਿਸ਼ਾਨੀ। ਹਲਕੀ ਕਾਣ ਵਾਲੇ ਤਾਂ ਇਦਾਂ ਸੈੱਟ ਕਰਕੇ ਸਿਲਾਈ ਹੋ ਜਾਂਦੇ ਨੇ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਤਾਂ ਤੁਹਾਨੂੰ ਸਾਰੀ ਜਾਣਕਾਰੀ ਮਿਲ ਸਕੇ ਜੀ। ਕਿਉਂਕਿ ਜਿਸ ਤਰ੍ਹਾਂ ਮੈਂ ਆਹ ਵੱਧ ਰੱਖਿਆ ਤੁਹਾਨੂੰ ਉਹ ਵੀ ਦੱਸੂੰਗੀ, ਕਿਸ ਤਰ੍ਹਾਂ ਇਹਦਾ ਫਲਾਵਰ ਅੱਧ ਕੀਤਾ, ਕਿਸ ਤਰ੍ਹਾਂ ਕਾਟਾਂ ਬਣਾਈਆਂ, ਸਾਰੀ ਵੀਡੀਓ ਫੁੱਲ ਵਾਚ ਕਰਕੇ ਹੀ ਪਤਾ ਲੱਗਦਾ ਜੀ। ਹੁਣ ਆਪਾਂ ਇਸ ਤਰ੍ਹਾਂ ਉਰੋਂ ਕਟਾਈ ਕਰਾਂਗੇ। ਆਹ ਬਾਜ਼ੂ ਦਾ ਇਧਰੋਂ ਆਪਾਂ ਤੁਹਾਨੂੰ ਦੱਸਦੇ ਆ, ਇਹ ਵੀਡੀਓ ਵੀ ਕਰਦੇ ਆ, ਤੁਹਾਨੂੰ ਮੈਂ ਇਹ ਚੀਜ਼ ਦੱਸਦੇ ਆ, ਜਿਵੇਂ ਤੁਹਾਨੂੰ ਦੱਸਦੇ ਆ। ਹੁਣ ਆਹ ਫਲਾਵਰ ਦਾ ਇੱਥੋਂ ਇਹਦਾ ਆਹ ਚੀਜ਼ ਆਪਾਂ ਪੂਰਾ ਉਹ ਕਰਕੇ ਕੱਟਿਆ ਨਾ, ਜਿੱਥੇ ਜਿੱਥੇ ਤੱਕ ਉਹਨਾਂ ਨੇ ਉਹ ਦਿੱਤਾ ਹੋਇਆ ਸੀ, ਉਹਨਾਂ ਦੀ ਬਣਾਈ ਹੋਈ ਸੀ ਨਿਸ਼ਾਨੀ ਜੀ ਵੀ ਇੱਥੋਂ ਪੀਸ ਨਿਕਲੂਗਾ ਇੰਨਾ, ਉੱਥੋਂ ਆਪਾਂ ਇੱਦਾਂ ਕੱਟ ਲਿਆ। ਦੇਖੋ ਜੀ, ਫਲਾਵਰ ਦਾ ਆਹ ਚੀਜ਼ ਦਾ ਅੱਧ ਹੋ ਗਿਆ। ਦੇਖੋ ਆਹ ਚੀਜ਼ ਆ ਗਈ, ਇੱਕ ਫਲਾਵਰ ਇੱਧਰਲੇ ਪਾਸੇ ਆ ਗਿਆ, ਆਹ ਇੱਧਰਲੇ ਪਾਸੇ ਆ ਗਿਆ, ਆਹ ਚੀਜ਼ ਹੋ ਗਿਆ। ਤੇ ਅੱਗੇ ਤੁਹਾਨੂੰ ਦੱਸਦੇ ਹਾਂ ਜਿਹੜਾ ਆਪਣੇ ਕੋਲ ਇਹ ਕਾਣ ਆਉਂਦਾ ਸੀਗਾ। ਦੇਖੋ, ਆ ਦੇਖੋ, ਕਾਣ ਆਉਂਦਾ ਨਾ, ਇਹਨੂੰ ਕੀ ਕਰਾਂਗੇ ਆਪਾਂ? ਆ ਪਿੰਕ ਲਾਈਨ ਤੋਂ ਲੈ ਲਾਂਗੇ ਇੱਥੋਂ ਜੀ ਥੋੜਾ ਜਿਹਾ। ਆਪਾਂ ਪੀਲੀ ਤੋਂ ਨਾਪਿਆ ਸੀ ਥੋੜਾ ਜਿਹਾ, ਆਪਾਂ ਉਧਰ ਇੰਚ ਵੱਧ ਲੈਤਾ ਨਾ, ਅੱਧਾ ਇੰਚ ਸਿਲਾਈ ਚ ਆਜੂ, ਅੱਧੇ ਇੰਚ ਦੀ ਆਪਾਂ ਉਹ ਕਰਾਂਗੇ, ਪੂਰਾ ਸੈਟਿੰਗ ਕਰਕੇ ਵੱਧ ਲੈਤਾ। ਆ ਦੇਖੋ, ਇੱਥੇ ਕੋਈ ਝੋਲ ਨਹੀਂ ਬਣਦਾ। ਇਹ ਇੱਥੋਂ ਆਪਾਂ ਇਹਦੀ ਆਹ ਚੀਜ਼ਾਂ ਐਂ ਕਰ ਦਿਆਂਗੇ। ਹਲਕਾ ਜਿਹਾ ਬਸ ਇੰਨਾ ਕੀ ਕਾਣ ਸੀਗਾ, ਹਲਕਾ ਜਿਹਾ ਇੱਧਰਲੇ ਪਾਸੇ ਆਹ ਪਲੇਨ ਰਹਿ ਜੂਗਾ, ਇੱਧਰ ਵਾਲਾ ਆਹ ਸਕਿਨ ਜਿਹਾ ਪੀਸ ਆ ਜੂਗਾ। ਲਓ ਜੀ, ਇੱਥੇ ਕੋਈ ਕਾਣ ਨਹੀਂ ਬਣਨਾ, ਇਹਦਾ ਸੈਟਿੰਗ ਆਊਗੀ। ਹੁਣ ਤੁਹਾਨੂੰ ਆਪਾਂ ਇਹਦੀਆਂ ਕਾਟਾਂ ਦੱਸਦੇ ਆ। ਆਪਣੇ ਕੋਲੇ ਇਹਨਾਂ ਦੀ ਛਾਤੀ ਆ 21.5, ਬੈਕ ਗਲਾ ਆਪਣੇ ਕੋਲੇ 6, ਉਹਦੇ ਹਿਸਾਬ ਤੇ ਤੁਹਾਨੂੰ ਆਪਾਂ ਇਹਦੀ ਕਾਟ ਦੱਸਦੇ ਹਾਂ ਜੀ। ਉਧਰੋਂ ਆਪਾਂ ਛੱਡ ਦਿਆਂਗੇ ਥੋੜਾ। ਲਓ ਜੀ, ਜਿਹੜੀ ਬਾਅਦ ਕਾਟ ਸੀ ਇੱਧਰ ਨੂੰ ਲਿਆਂਦੀ ਆਪਾਂ ਸਾਰੀ। ਆਹ ਚੀਜ਼ ਦੇਖੋ, ਇਹ ਆਪਾਂ ਤੁਹਾਨੂੰ ਮੈਂ ਦੱਸਦੀ ਹਾਂ ਦੋ। ਅੱਗੇ ਆਪਾਂ ਫਰੰਟ ਪੀਸ ਦਾ ਵੀ ਇਸ ਤਰ੍ਹਾਂ ਹੀ ਧਰ ਲਾਂਗੇ। ਇਹਦੀ ਸੈਟਿੰਗ ਵੀ ਆਪਾਂ ਇਦਾਂ ਹੀ ਕਰਾਂਗੇ ਜੀ। ਆਹ ਤੁਸੀਂ ਇੱਥੇ ਮਿਲਾ ਕੇ ਰੱਖ ਲੈਣੇ ਆ। ਆ ਜਿਹੜੀ ਬਾਅਦ ਘਾਟ ਹੈ, ਇਹ ਨੀਚੇ ਵਗ ਜੂ, ਕਿਉਂਕਿ ਆਹ ਪਲੇਨ ਵੱਧ ਛੱਡਿਆ ਪਿਆ, ਘੱਟ ਛੱਡਿਆ ਹੋਇਆ। ਇਹਨੂੰ ਬਸ ਆਹ ਚੀਜ਼ ਮਿਲਾ ਲਓ ਤੁਸੀਂ, ਜਿੱਥੋਂ ਆਪਣਾ ਬਾਰਡਰ ਸ਼ੁਰੂ ਹੁੰਦਾ ਗਾ। ਬਾਰਡਰ ਤੇ ਆਪਾਂ ਆਹ ਰੱਖ ਲਈ। ਕਈ ਵਾਰ ਅਗਲਾ ਇੱਥੋਂ ਆਹ ਚੀਜ਼ ਐ ਮਿਲਾਉਣ ਲੱਗ ਜਾਂਦਾ, ਫਿਰ ਆਹ ਪ੍ਰਿੰਟ ਆਪਣਾ ਉੱਚਾ ਨੀਵਾਂ ਵਗ ਜੂਗਾ। ਇਹ ਛੋਟੀਆਂ ਛੋਟੀਆਂ ਗੱਲਾਂ ਦਾ ਪੂਰਾ ਧਿਆਨ ਰੱਖਣਾ ਪੈਂਦਾ, ਤਾਂ ਕਹਿੰਦੇ ਤੁਹਾਨੂੰ ਵੀ ਸਾਰੀ ਵੀਡੀਓ ਫੁੱਲ ਦੇਖਿਆ ਕਰੋ। ਲਓ ਜੀ, ਇਹਨਾਂ ਦੀ ਆਪਾਂ ਹੁਣ ਇਸ ਤਰ੍ਹਾਂ ਕਰ ਲਈ ਇਹਦੀ ਸਾਰੀ ਸੈਟਿੰਗ। ਆ ਦੇਖੋ ਜੀ, ਆਪਾਂ ਆਹ ਇਹਦੇ ਨਾਲ ਆਏ ਮੈਚ ਕਰ ਲਿਆ। ਅੱਗੇ ਜਿਹੜੀ ਬਾਅਦ ਘਾਟ ਹੋਈ, ਇਹ ਆਪਾਂ ਇੱਧਰ ਫੋਲਡ ਕਰਨ ਵੇਲੇ ਸੈੱਟ ਕਰਾਂਗੇ। ਆਹ ਲਓ ਜੀ, ਹੁਣ ਜਿਹੜਾ ਆਪਣਾ ਆਹ ਸਾਰਾ ਇਹ ਆਪਾਂ ਇਹਦੇ ਨਾਲ ਸੈਟਿੰਗ ਕਰ ਦੇਣਾ। ਜਿੰਨੀ ਆਪਣੀ ਬਾਅਦ ਘਾਟ ਨਿਕਲ ਜੂ ਨਾ, ਆਪਾਂ ਸਾਰੇ ਐਂ ਸਾਰੇ।
ਆਪਾਂ ਆ ਵੀ ਬਾਅਦ ਘਾਟ ਸਾਰੀ ਸੈੱਟ ਕਰਿਆ ਉਹਨੇ। ਆਪਾਂ ਪੀਸ ਬਦਲ ਕੇ ਇੱਧਰ ਨੂੰ ਰੱਖ ਲਿਆ, ਕਿਉਂਕਿ ਜਦੋਂ ਮੈਂ ਕਾਟ ਪਾਉਂਗੀ ਕੈਂਚੀ ਚਲਾਉਣੀ ਸੌਖੀ ਰਹਿੰਦੀ ਹੈ। ਅੱਗੇ ਵਾਲੇ ਪੀਸ ਨੂੰ ਪਹਿਲਾਂ ਉਹਨਾਂ ਦੀ ਆਪਾਂ ਸੈਟਿੰਗ ਕਰਨ ਲਈ ਸਾਰਾ ਇਹ ਨਾ ਤਾਂ ਬਰਾਬਰ ਬਰਾਬਰ ਰੱਖਿਆ ਸੀਗਾ, ਤਾਂ ਜੋ ਇਹਨਾਂ ਦਾ ਕਾਨ ਸੈੱਟ ਹੋ ਸਕੇ। ਕਿਉਂਕਿ ਇਹਨਾਂ ਦਾ ਬੈਕ ਨੈਕ ਇਹਨਾਂ ਦੀ ਆਪਾਂ ਸਵਾ ਛੇ ਲਵਾਂਗੇ। ਆ ਇੱਥੋਂ ਆਪਾਂ ਆਰਮ 6.5, ਇਹ ਆਪਣੇ ਕੋਲੇ ਸਾਰਾ ਹੋ ਗਿਆ 7.25। ਹੁਣ ਅੱਗੋਂ ਆਪਾਂ ਉਰੋਂ ਦੇਖਾਂਗੇ ਇਹਨਾਂ ਦੀ ਬ੍ਰੈਸਟ 10.5 ਤੇ ਆਉਂਦਾ ਜੀ। ਦੇਖੋ 21, ਆਪਾਂ ਇਹਨਾਂ ਦਾ 10.75 ਰੱਖਣਾ ਤੇ ਆ ਤੁਸੀਂ ਇੱਧਰ ਨੂੰ ਮੈਚ ਕਰ ਦੇਣਾ ਇੱਦਾਂ। ਆ ਜ਼ਰੂਰ ਨਾਪ ਲਓ ਵੀ ਇੱਥੋਂ ਆਪਣੇ ਕੋਲੇ 6.5 ਹੈਗਾ, ਇੱਥੋਂ ਥੋੜ੍ਹਾ ਜਿਹਾ ਆਪਣੇ ਕੋਲੇ ਇੱਥੇ ਵੀ ਆਊਗਾ। ਹੁਣ ਇੱਥੋਂ ਆਪਾਂ ਲਵਾਂਗੇ ਇਹਨਾਂ ਦਾ 6.25। ਇਹ ਚੀਜ਼ ਨੂੰ ਤੁਸੀਂ ਇੱਦਾਂ ਮੈਚ ਕਰ ਦਿਓ। ਅੱਗੇ ਆਪਾਂ ਇਹਨਾਂ ਦੇ ਲਵਾਂਗੇ ਇਹ ਬਾਈ। ਅੱਗੇ ਆਹ ਚੀਜ਼ ਆਪਣੇ ਕੋਲੇ ਰਹਿ ਗਈ ਇਹਨਾਂ ਦੀ, ਇੱਥੋਂ ਵੀ ਆਪਣੇ ਕੋਲੇ ਬਾਈ ਆਉਣਾ ਚਾਹੀਦਾ। ਇਹ ਰਹਿ ਗਈ ਆਪਣੇ ਕੋਲੇ ਸਾਢੇ ਸਵਾ ਕੁ ਪੰਦਰਾਂ, 15.25। ਇੱਥੋਂ ਇਹਨਾਂ ਦੀ ਹਿੱਪ ਲੈਣੀ ਆਪਾਂ 23, 11.5 ਤੇ ਨਿਸ਼ਾਨੀ।
ਅੱਗੇ ਜਿਹੜੀ ਇਹਨਾਂ ਦੀ ਆਪਾਂ ਕਮਰ 15.25 ਸੀ, 7.5 ਤੇ 15 ਤੇ 7.5 ਤੇ ਇੱਕ ਅੱਧਾ ਪੁਆਇੰਟ ਉੱਪਰ ਵੀ ਲੈ ਸਕਦਾ। ਇੱਥੇ ਬਣਾਵਾਂਗੇ ਆਪਾਂ ਇਹਨਾਂ ਦੀ ਕਮਰ। ਦੇਖੋ ਜੀ, 7.75 ਵਾਂਗੂ ਆ ਜੂਗੀ। ਅੱਗੇ ਆਪਾਂ ਇਹਨਾਂ ਦੀ ਜਿਹੜੀ ਪਲੇਟ ਪਾਉਣੀ ਆ, ਉਹ ਪਾਵਾਂਗੇ ਆਪਾਂ 12 ਤੇ 11.75, 12 ਤੇ ਪਾ ਸਕਦੇ ਹੋ ਤੇ ਦੋਨੇ ਥਾਵਾਂ ਤੇ ਸੈੱਟ ਆ ਜੂਗੀ। ਹੁਣ ਇਧਰਲਾ ਸਪੇਸ ਲਵਾਂਗੇ ਆਪਾਂ 3.5 ਤੋਂ ਇੱਕ ਪੁਆਇੰਟ ਉੱਪਰ। ਅੱਗੇ ਆਪਾਂ ਲੰਬਾਈ ਲਵਾਂਗੇ ਪੂਰੀ ਪਲੇਟ ਦੀ 7। ਅੱਗੇ ਜਿਹੜੀ ਆਹ ਚੀਜ਼ ਆਪਾਂ ਰੱਖਣੀ ਹੈ ਇਹਨਾਂ ਦੀ, ਆਹ ਕੁੰਜੇ ਨੂੰ ਮਿਲਾਉਣੀ ਆਪਾਂ, ਜਿਹੜਾ ਆਹ ਪਹਿਲਾਂ ਵਾਲਾ ਇਹਨੂੰ ਮਿਲਾਉਣੀ ਹੈ ਇਹ। ਤੇ ਅੱਗੇ ਆਪਾਂ ਇਹਨਾਂ ਦਾ ਸਪੇਸ ਲਵਾਂਗੇ ਉਰੋਂ 2.25 ਦਾ। ਅੱਗੇ ਜਿਹੜੀ ਆਹ ਚੀਜ਼ ਹੈ ਨਾ, ਇਹ ਇੱਧਰ ਨੂੰ ਮਿਲਾਉਣੀ। ਬਹੁਤ ਸੌਖੇ ਸੌਖੇ ਤਰੀਕੇ ਨੇ ਵੀਰੇ। ਤੇ ਆਹ ਇੱਥੋਂ ਜ਼ਰੂਰ ਨਾਪ ਲੈਣੀ ਆ ਵੀ ਇੱਥੋਂ ਆ ਕੇ ਹੀ ਇਹਨਾਂ ਦਾ ਸਪੇਸ 2.25 ਹੀ ਇੱਥੋਂ ਰਹੇ, 2.25। ਆਹ ਚੀਜ਼ ਹੈ ਜੀ। ਹੁਣ ਆਪਾਂ ਇਹ ਚੀਜ਼ ਇੱਥੋਂ ਆਏ ਜ਼ਰੂਰ ਦੇਖ ਲੈਣੀ ਹੈ। ਜੀ ਤੁਸੀਂ ਫੁੱਲ ਜਾਂਦਾ ਕਈ ਵਾਰ ਨਾ ਕੱਪੜਾ ਜਿਹਾ ਉੱਪਰ ਨੂੰ ਉੱਠ ਕੱਢਦਾ। ਆ ਲਓ ਜੀ। ਅੱਗੋਂ ਆਪਾਂ ਇੱਥੋਂ ਇੰਚ ਪਾਵਾਂਗੇ। ਅੱਗੇ ਆਪਾਂ ਪਾਵਾਂਗੇ ਜੀ ਦੋ ਦੋ ਤੇ ਨਿਸ਼ਾਨੀ ਲਾਵਾਂਗੇ। ਹੁਣ ਆਹ ਚੀਜ਼ ਦੀ ਤੁਸੀਂ ਨਾ ਗਲਾਈ ਕੀ ਕਰਨੀ ਆ, ਹਲਕੀ ਹਲਕੀ ਇੱਥੋਂ ਐਂ ਜਾ ਕੇ ਰਾਉਂਡ ਸ਼ੇਪ ਇੱਦਾਂ ਐਂ ਦੇ ਦੇ। ਜਿਹੜੀ ਆਹ ਨਿਸ਼ਾਨੀ ਆ, ਜਿੱਥੇ ਤੱਕ ਆਪਣਾ 10.75 ਆ ਗਿਆ, 21.5 ਦਾ, ਉਹ ਉੱਥੋਂ ਚੱਕਣੀ ਆਪਾਂ ਐਂ ਐਂ ਕਰਕੇ ਨਿਸ਼ਾਨੀ। ਆਹ ਚੀਜ਼ ਹੋ ਗਈ ਜੀ। ਹੁਣ ਇਹਨਾਂ ਦੀ ਜਿਹੜੀ ਕਮਰ ਆ ਨਾ, ਉਹ 9.5, 9.75, ਤੇ ਇਹ ਚੀਜ਼ਾਂ ਆਪਾਂ ਇੱਦਾਂ ਹੀ ਮੈਚ ਕਰ ਦੇਣੀਆਂ ਇੱਥੋਂ।
ਲਓ ਜੀ, ਦੇਖੋ ਆਪਣਾ ਬਰਾਬਰ ਆ, ਦੇਖੋ ਪੀਸ ਆਪਣੇ ਬਰਾਬਰ ਸੀ ਪਹਿਲਾਂ ਵੀ, ਤੇ ਇਹ ਉੱਪਰ ਜਿਹਨੂੰ ਉੱਠ ਖੜਦਾ, ਬਾਅਦ ਘੱਟਦੀ ਤਾਂ ਲੱਗਦੀ ਆ। ਜਦੋਂ ਆਪਾਂ ਦੱਬਦੇ ਆ ਪ੍ਰੈਸ ਨਾਲ ਭੰਨ ਬਣ ਕੇ ਇੱਕੋ ਜਿਹੀ ਆ। ਹੁਣ ਆਪਾਂ ਇਹਦੀ ਕੱਟ ਪਾਉਣੇ ਆ ਤੇ ਆਹ ਤੁਹਾਨੂੰ ਮੈਂ ਫਿਟਿੰਗ ਵਾਲੀ ਲਾਈਨ ਦਾ ਹੁਣ ਤਾਂ ਮੈਂ ਪ੍ਰੋਪਰ ਲਾ ਕੇ ਦੱਸਿਆ ਵੀ ਇੰਨੀ ਆ। ਜਦੋਂ ਤੁਸੀਂ ਪਲੇਟ ਪਾ ਲਈ, ਇਹਤੋਂ ਬਾਅਦ ਫਿਟਿੰਗ ਵਾਲੀ ਨਿਸ਼ਾਨੀ ਲਾ ਸਕਦੇ ਹੋ। ਜੇ ਪਹਿਲਾਂ ਲਾ ਕੇ ਰੱਖਣਾ, ਇਹਦਾ ਮਾਰਜਨ ਵੱਧ ਰੱਖ ਸਕਦੇ ਹੋ, ਜਿਵੇਂ ਇੰਚ ਸਿਲਾਈਆਂ 'ਚ ਇੱਧਰ ਆ ਜੂ, ਅੱਧੇ ਇੰਚ ਦਾ ਫਰਕ ਉਰੇ ਪਊ ਕੁਛ। ਆਪਾਂ ਆਹ ਤੁਹਾਨੂੰ ਮੈਂ ਦੱਸਿਆ ਸੀ ਹੈਵੀ ਸਾਈਜ਼ ਵਾਲਿਆਂ ਦੇ 3 ਤੇ 3.25 ਇੰਚ ਤੇ ਇੱਥੇ ਬ੍ਰੈਸਟ ਦਾ ਨਾਪ ਲੈਣਾਗਾ, ਜਿੰਨੀ ਉਹਨਾਂ ਦੀ ਆ। ਜਿਵੇਂ ਉਰੇ 21.5, ਇੱਥੇ ਵੀ ਆਪਣਾ ਜ਼ਰੂਰ ਓਨਾ ਆਉਣਾ ਚਾਹੀਦਾ, 10.75। ਆ ਦੇਖੋ ਹੁਣ ਇੱਥੇ ਆਪਣੇ ਕੋਲੇ ਘਟਦਾ ਗਾ। ਇਹ ਜਦੋਂ ਤੁਸੀਂ ਪਲੇਟਾਂ ਪਾ ਲਈਆਂ, ਇਹਤੋਂ ਬਾਅਦ 'ਚ ਨਿਸ਼ਾਨੀ ਸੈੱਟ ਕਰ ਦਿਓ। ਆ ਦੇਖੋ, ਫਿਰ ਉਰੇ ਕਮਰ ਕੋਲੋਂ ਵੀ ਵਧੂਗਾ। ਚੱਲ ਇਹ ਆਹ ਚੀਜ਼ ਨਾ ਇੱਥੋਂ ਐ ਵਧਾਉਣੀ ਹੈ ਇਹਨਾਂ ਦੀ ਆ ਬ੍ਰੈਸਟ ਕੋਲੋਂ, ਫਿਰ ਇੱਥੇ ਟਾਈਟ ਨਹੀਂ ਹੁੰਦਾ ਅਗਲੇ ਸੂਟ। ਹਾਂਜੀ, ਲੈ ਆਪਾਂ ਇਹਨਾਂ ਦੇ ਅੱਗੇ ਕਰਦੇ ਹਾਂ ਕਟਾਈ। ਇਸ ਤਰ੍ਹਾਂ ਹੀ ਆਪਾਂ ਪੈਨ ਨਾਲ ਜਾਂ ਕੈਂਚੀ ਦੀ ਚੁੰਝ ਨਾਲ ਆਪਾਂ ਉਧਰ ਨਿਸ਼ਾਨੀਆਂ ਲੈ ਜਾਵਾਂਗੇ, ਜਾਂ ਮੈਂ ਚਾਕ ਗੂੜੇ ਕਰਤੇ ਕਿਉਂਕਿ ਮੈਂ ਸਾਪਾ ਉਸ ਤਰ੍ਹਾਂ ਹੀ ਉਧਰ ਦੀ ਉਧਰ ਐ ਲਾ ਦੂੰਗੀ। ਇਹਨੂੰ ਡਬਲ ਫੋਲਡ ਕਰ ਲੂੰ, ਆਹ ਸਾਰਾ ਚਾਕ ਜਾ ਕੇ ਦੂਸਰੇ ਪਾਸੇ ਲੱਗ ਜੂਗਾ। ਬਸ ਇਦਾਂ ਹੀ ਤੁਸੀਂ ਆਰਮੋਲ ਦੀ ਇਹਦੀ ਕੱਟ ਪਾਉਣੀ। ਜ਼ਿਆਦਾ ਆਪਣਾ ਆਰਮੋਲ ਤੇ ਡਿਪੈਂਡ ਹੁੰਦਾ ਸਾਰਾ ਸੂਟ। ਜੇ ਆਰਮੋਲ ਦੀ ਕਾਟ ਵਧੀਆ ਪੈਗੀ, ਕੋਈ ਵੀ ਕਮੀਜ਼ 'ਚ ਕੋਈ ਨੁਕਸ ਨਹੀਂ ਬਣਦਾ। ਹਾਂ, ਇਸ ਤਰ੍ਹਾਂ ਤੁਸੀਂ ਕੱਟ ਲਾ ਲੈਣਾ, ਇੱਥੋਂ ਫੋਲਡ ਕਰਨਾ, ਇਹਦਾ ਵੀ ਤੁਸੀਂ ਬਣਾ ਲਓ ਚਾਹੇ। ਪਹਿਲੇ ਦੋ ਪੀਸ ਚੱਕ ਕੇ ਆਪਾਂ ਇਹ ਵੀ ਕੱਟ ਪਾ ਦੇਣੀ ਆ। ਤੇ ਇੱਥੇ ਵੀ ਆਪਾਂ ਨਿਸ਼ਾਨੀ ਬਣਾ ਦੇਣੀ ਹੈ ਜਿੱਥੋਂ ਆਪਾਂ ਚੱਕਣੀ ਆ। ਇੱਥੇ ਹਲਕੀ ਹਲਕੀ ਜਿਹੀ ਇੰਨੀ ਇੰਨੀ ਕੁ ਕਾਟ ਪਾ ਦੇਣੀ। ਇਹ ਹੈ ਜੀ ਆਪਣੇ ਸਰਦੀ ਵਾਲੇ ਗਰਮ ਸੂਟ ਦੀ ਕਟਾਈ ਬਾਰੇ ਤੁਹਾਨੂੰ ਜਾਣਕਾਰੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਜੀ, ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਾਂ ਕੱਟ ਇੱਧਰ ਚੱਕਦੇ ਹਾਂ ਜੀ। ਤੇ ਇਸ ਤਰ੍ਹਾਂ ਇਹਦੀ 21.5 ਬ੍ਰੈਸਟ ਵਾਲਿਆਂ ਦੀ ਇਹ ਫਿਟਿੰਗ ਦੇ ਨਿਸ਼ਾਨ ਨੇ, ਆਰਮੋਲ ਤੇ ਫਿਟਿੰਗ ਦੇ। ਧੰਨਵਾਦ।